ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, PSSSB second clerk list ਜਿਹੜੀ ਪ੍ਰੋਵੀਜ਼ਨਲ ਆਊਟ ਹੋ ਚੁੱਕੀ ਹੈ ਤੇ ਜਿਹੜੇ ਜਿਹੜੇ ਬੱਚਿਆਂ ਦੇ ਨਾਮ ਆਏ ਨੇ, ਉਹ ਤੁਹਾਨੂੰ ਇਸ ਲਿਸਟ ਵਿੱਚ ਦੱਸਾਂਗੇ ਤੇ ਜਿਨ੍ਹਾਂ ਦੇ ਨਾਮ ਨਹੀਂ ਆਏ, ਉਹਨਾਂ ਬਾਰੇ ਵੀ ਗੱਲ ਕਰਾਂਗੇ ਤੇ ਕਿੰਨਾਂ ਦੀ ਅੱਗੇ ਭਰਤੀ ਪੂਰੀ ਹੋਵੇਗੀ, ਸਾਰੀ ਗੱਲ ਕਰਾਂਗੇ। ਦੋਸਤੋ, ਵੀਡੀਓ ਨੂੰ ਦੇਖਣਾ ਲਾਸਟ ਤੱਕ। ਜੇਕਰ ਤੁਸੀਂ ਪਹਿਲੀ ਵਾਰੀ ਆ ਰਹੇ ਹੋ ਚੈਨਲ ਤੇ, ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਦੋਸਤੋ, ਤੁਹਾਨੂੰ ਇਸ ਲਿਸਟ ਬਾਰੇ ਜਾਣਕਾਰੀ ਦਿੰਦੇ ਹਾਂ। ਦੇਖੋ ਜੀ ਦੋਸਤੋ, ਆਪਣੇ ਕੋਲ ਪ੍ਰੋਵੀਜ਼ਨਲ ਲਿਸਟ ਆ PDF ਹੈ। ਇਹਦੇ ਵਿੱਚ ਕੁੱਲ ਆਪਣੇ ਕੋਲ 68 ਨਹੀਂ ਦੋਸਤੋ, ਸੌਰੀ, 73 ਬੱਚਿਆਂ ਦੀ ਕੁਝ ਲਿਸਟ ਹੈ, ਠੀਕ ਹੈ ਜੀ। ਇਹ ਹੁਣ ਕੀ ਕਿਹਾ ਗਿਆ ਹੈ? ਇਹਨਾਂ ਨੇ ਕਿਹਾ ਕਿ ਇਸ ਸੂਚੀ ਤਿਆਰ ਕਰਦੇ ਸਮੇਂ ਪੂਰੀ ਸਾਵਧਾਨੀ ਵਰਤੀ ਗਈ ਹੈ। ਜੇਕਰ ਫਿਰ ਵੀ ਕੋਈ ਤਰੁੱਟੀ ਬੋਰਡ ਦੇ ਧਿਆਨ ਵਿੱਚ ਆਉਂਦੀ ਹੈ, ਤਾਂ ਉਸ ਨੂੰ ਸੁਧਾਰਨ ਦਾ ਹੱਕ ਬੋਰਡ ਕੋਲ ਰਾਖਵਾਂ ਹੋਵੇਗਾ। ਉਕਤ ਉਮੀਦਵਾਰਾਂ ਦੀ ਕਾਉਂਸਲਿੰਗ ਫਾਈਲਾਂ ਚੈੱਕ ਕਰਨ ਉਪਰੰਤ ਜੇਕਰ ਕੋਈ ਦਸਤਾਵੇਜ਼ ਅਧੂਰਾ ਪਾਇਆ ਜਾਂਦਾ, ਤਾਂ ਉਸ ਦਾ ਨਤੀਜਾ ਵਿਦਹੈਲਡ ਰੱਖਿਆ ਜਾਏਗਾ। ਤੇ ਇਹ ਇਸ਼ਤਿਹਾਰ ਨੰਬਰ 15 2022 ਭਰਤੀ ਸੰਬੰਧੀ ਚੱਲ ਰਹੇ ਕੋਰਟ ਕੇਸਾਂ ਵਿੱਚ ਹੋਣ ਵਾਲੇ ਫੈਸਲਿਆਂ ਦੇ ਪ੍ਰਭਾਵ ਅਧੀਨ ਹੋਵੇਗੀ, ਠੀਕ ਹੈ ਜੀ। ਤੇ ਆਹ ਦੋਸਤੋ ਨੰਬਰ ਹੈ ਜਿਹੜਾ ਅੰਜੂ ਰਾਣੀ ਵਰਸਸ ਸਟੇਟ ਆਫ ਪੰਜਾਬ ਵਿੱਚ ਹੋਏ ਹੁਕਮਾਂ ਦੇ ਸਨਮੁਖ ਓਪਨ ਕੈਟਾਗਰੀ ਦੀ ਇੱਕ ਸੀਟ ਰਾਖਵੀਂ ਰੱਖੀ ਗਈ ਹੈ। ਸੋ ਇਹ ਸਾਰੇ ਦੋਸਤੋ ਉਹ ਬੱਚੇ ਨੇ ਜਿਹੜੇ ਹੁਣ ਸਿਲੈਕਟ ਹੋਏ ਨੇ। ਅਲੱਗ-ਅਲੱਗ ਕੋਟੀਆਂ ਦੀ ਪੋਸਟਾਂ ਨੇ। ਇਹ ਨਾ ਸੋਚਣਾ ਵੀ ਹਾਂ ਵੀ ਸਾਡੇ ਨੰਬਰ ਕਿਉਂ ਨਹੀਂ ਆਏ, ਕਿਉਂਕਿ ਦੇਖੋ, ਇਹਦੇ ਵਿੱਚ ਜਿਹੜੇ ਓਪਨ ਦੇ ਨੇ, ਉਹਨਾਂ ਦੀ 78.75 ਤੋਂ ਥੱਲੇ ਜਿਹੜੇ ਬੱਚੇ ਸੀਗੇ, ਉਹਨਾਂ ਦੇ ਹੁਣ ਮੈਰਿਟ ਲਿਸਟ ਬਣੀ ਹੈ, ਠੀਕ ਹੈ ਜੀ। ਮੋਸਟਲੀ 78.75 ਹੀ ਨੇ। ਸੋ ਇਹ ਜਿਹੜੇ ਹੈਗੇ ਨਾ, ਭਰਤੀ 2022 ਵਾਲੀ ਹੈ ਇਹ, 2022 ਵਾਲੀ, ਠੀਕ ਹੈ ਜੀ। ਇਹ ਨਾ ਸਮਝਣਾ ਜਿਹੜੇ 2023 ਦੇ ਵਿੱਚ ਵੀ ਪੋਸਟਾਂ ਆਈਆਂ ਸੀ ਨਾ ਦੋਸਤੋ, ਐਗਜ਼ਾਮ ਹੋਏ ਸੀ, ਆ ਹੁਣ 2024 ਚ ਵੀ ਹੋਏ ਨੇ ਪਿੱਛੇ ਜੇ, ਇਹ ਉਹ ਵਾਲੀਆਂ ਪੋਸਟਾਂ ਨਹੀਂ ਨੇ। ਇਹ 2022 ਦੇ ਵਿੱਚ ਆਈਆਂ ਸੀ, 15 15 2022 ਇਹਦਾ ਜਿਹੜਾ ਸੀਰੀਅਲ ਨੰਬਰ ਹੈ, ਠੀਕ ਹੈ ਜੀ। ਇਹ ਉਹ ਵਾਲੀਆਂ ਨੇ, ਇਹ ਚੁਣੇ ਗਏ ਨੇ ਹੁਣ। ਸੋ ਇਹਨਾਂ ਨੂੰ ਮੇਲਸ ਵੀ ਆ ਗਈਆਂ ਹੋਣੀਆਂ ਨੇ, ਪਹਿਲੀ ਗੱਲ ਹੈ। ਤੇ ਜੇਕਰ ਨਹੀਂ, ਤਾਂ ਤੁਸੀਂ ਇਸ ਦੇ ਵਿੱਚ ਆਪਣਾ ਨਾਮ ਫਾਈਂਡ ਕਰ ਸਕਦੇ ਹੋ। ਨਾਮ ਕਿਵੇਂ ਫਾਈਂਡ ਕਰਨਾ ਹੈ? ਆਹ ਸਰਚ ਬਟਨ ਤੇ ਕਲਿੱਕ ਕਰਕੇ, ਠੀਕ ਹੈ ਜੀ। ਇਹ ਤੇ ਕਲਿੱਕ ਕਰੋਗੇ, ਆਪਣਾ ਨਾਮ ਭਰਨਾ ਹੈ ਜੋ ਵੀ ਹੈ, ਜਿਵੇਂ MAN, ਤਾਂ ਦੇਖੋ ਜੀ, MAN ਕੋਈ ਵੀ ਨਹੀਂ ਆ ਰਿਹਾ। ਤਾਂ ਦੇਖੋ ਜੀ, ਆਹ ਦੇਖੋ ਸੁਖਮਨ, ਇਹਨਾਂ ਦੇ ਸਾਰੇ ਆ ਗਏ ਨੇ ਨਾਮ ਜਿਹੜੇ ਸ਼ੋ ਹੋਣਗੇ, ਸੁਖਮਨ, ਰਮਨ ਕੁਮਾਰ, ਠੀਕ ਹੈ ਜੀ, ਤੇ ਲਛਮਣ। ਸੋ ਇਦਾਂ ਤੁਸੀਂ ਆਪਣਾ ਨਾਮ ਵੀ ਫਾਈਂਡ ਕਰ ਸਕਦੇ ਹੋ। ਸੋ ਧੰਨਵਾਦ ਦੋਸਤੋ। ਜੇਕਰ ਤੁਹਾਡਾ ਨਾਮ ਵੀ ਲਿਸਟ ਵਿੱਚ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ, ਤਾਂ ਵੀ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਧੰਨਵਾਦ ਜੀ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।